ਸਤਿ ਸ਼੍ਰੀ ਅਕਾਲ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਦੋ ਹਜ਼ਾਰ ਦਸ ਮਾਡਲ ਆਲਟੋ, ਸਿਰਫ ਬੱਤੀ ਹਜ਼ਾਰ ਕਿਲੋਮੀਟਰ ਚੱਲੀ, ਪਹਿਲੇ ਨੌ ਦੀਆਂ, ਫੁੱਲ ਬੀਮਾ car ਦਾ, ਦੋਨੇ ਚਾਬੀਆਂ, ਟਾਇਰ ਬਿਲਕੁਲ ਨਵੇਂ। ਅੰਦਰੋਂ ਤੁਸੀਂ car ਦੇਖ ਸਕਦੇ ਹੋ, ਇੰਟੀਰੀਅਰ ਵੀ ਬਿਲਕੁਲ ਨਵੀਂ ਪਈ ਹੈ ਮਿੱਤਰੋ car. ਸਿਰਫ ਦਸ ਹਜ਼ਾਰ ਰੁਪਇਆ ਦੇ ਕੇ car ਤੁਹਾਨੂੰ ਚੁਕਾ ਦਾਂਗੇ ਜੀ ਨਾਲ ਦੀ ਨਾਲ। car ਬਾਈ ਸਾਈਡਾਂ ਤੋਂ ਦਿਖਾ ਦੇ ਵੀਰਾਂ ਨੂੰ।
ਪਹਿਲੇ ਨਾਂ ਦੀ car ਇਹ?
ਪਹਿਲੇ ਨਾਂ ਦੀ ਹੈ ਜੀ, ਫੁੱਲ ਇੰਸ਼ੋਰ, ਦੋਨੇ ਚਾਬੀਆਂ, ਸਰਵਿਸ ਬੁੱਕ, ਸਿਰਫ ਬੱਤੀ ਹਜ਼ਾਰ ਕਿਲੋਮੀਟਰ ਚੱਲੀ। ਤੀਹ ਤਰੀਕ ਤੋਂ ਪਹਿਲਾਂ ਕੋਈ ਵੀ ਭਰਾ car ਲੈਂਦਾ, ਤੇਲ ਦੀ ਟੈਂਕੀ ਫੁੱਲ ਮਿਲੂਗੀ। ਸ਼ਰਮਾ ਮੋਟਰ, ਚੀਮਾ ਮੰਡੀ, ਡਿਸਟ੍ਰਿਕਟ ਸੰਗਰੂਰ। ਸਤਿ ਸ਼੍ਰੀ ਅਕਾਲ। ਅੱਜ ਦੋ ਲੱਖ ਦੀ car ਦੇ ਦਈਏ, ਦੋ ਲੱਖ ਦੀ Honda City, ਦੋ ਹਜ਼ਾਰ ਪੰਦਰਾਂ ਮਾਡਲ, ਇੱਕ ਲੱਖ ਕਿਲੋਮੀਟਰ ਚੱਲੀ, ਸੈਕਿੰਡ ਓਨਰ, ਸਨਰੂਫ ਵਾਲੀ। ਸਨਰੂਫ ਦਿਖਾਓ ਹਰਪ੍ਰੀਤ ਭਾਈ, ਸਨਰੂਫ ਵਾਲੀ car ਹੈ ਜੀ, ਸਿਰਫ ਦੋ ਲੱਖ ਰੁਪਏ ਦੇ ਵਿੱਚ, ਬਾਕੀ ਲੋਨ ਹੋ ਜਾਊਗਾ। ਤੀਹ ਤਰੀਕ ਤੋਂ ਪਹਿਲਾਂ ਕੋਈ ਵੀ car ਲੈਂਦਾ, ਉਹਨੂੰ ਸਮਾਰਟ ਵਾਚ ਫ੍ਰੀ ਮਿਲੂਗੀ। ਸ਼ਰਮਾ ਮੋਟਰ, ਚੀਮਾ ਮੰਡੀ। ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਕਾਲ ਕਰ ਸਕਦੇ ਹੋ। ਕਮੈਂਟਾਂ ਵਿੱਚ ਬੋਲ ਕੇ ਦੱਸੋ ਵੀਰ ਕਿੱਥੋਂ ਕਿੱਥੋਂ ਜੁੜੇ ਹੋਏ ਨੇ। ਸਤਿ ਸ਼੍ਰੀ ਅਕਾਲ।